ਮੇਰਾ ਗੁੱਸੇ ਨਰਾਜ਼ਗੀ ਜਰੂਰ ਸੀ ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ ਇੱਕ ਬੇਈਮਾਨ ਲੀਡਰ ਦੇ ਨਾਲ ਸੀ ਅੱਜ ਉਹ ਲੀਡਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾਰ ਨਹੀਂ ਰਿਹਾ ਤੇ ਮੇਰਾ ਕੋਈ ਜਿਹੜਾ ਵਾ ਨਰਾਜ਼ਗੀ ਬਣ ਕਿ ਜੇ ਕਾਂਗਰਸ ਪਾਰਟੀ ਮੈਨੂੰ ਟਿਕਟ ਦੇਊਗੀ ਤੇ ਬਹੁਤ ਟੜਾ ਦੇਣਾ ਇਲੈਕਸ਼ਨ ਲੜੂਗਾ ਜੇਕਰ ਪਾਰਟੀ ਨਹੀਂ ਵੀ ਟਿਕਟ ਦਿੰਦੀ ਤੇ ਜਿੰਨੂੰ ਵੀ ਟਿਕਟ ਦੇਊਗੀ ਉਸ ਦੀ ਜਿੱਤ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ 파ਟੀ ਛੱਡਣ ਦਾ ਸਵਾਲ ਹੀ ਪਤਾ ਦੀ ਹੁੰਦਾ ਦੋ ਤਿੰਨ ਹਾਕੀਆਂ ਬਦਲ ਕੇ ਆਇਆ ਹੋਵੇ ਉਹਦਾ ਪਤਾ ਹੁੰਦਾ ਕਿ ਇਸ 파ਟੀ ਤੇ ਜ਼ਿਆਦਾ ਚਿਰ ਨਹੀਂ ਰਹਿਣਾ ਪਰ ਕੋਈ ਟਕਸਾਲੀ ਪਰਿਵਾਰ ਦਾ ਕੋਈ ਬੰਦਾ ਚਲੇ ਜੇ ਤੇ ਉਸ ਦਾ ਛੱਕਾ ਜਰੂਰ ਲੱਗਦਾ ਰਵਦੀਪ ਬਿੱਟੂ ਉਹ ਵੀ ਸਾਡੇ ਸਾਥੀ ਸਨ ਉਹਨਾਂ ਦਾ ਜਾਣਾ ਬੜਾ ਦੁਖਤ ਖਬਰ ਆ ਜੇਕਰ ਕੋਈ ਬੰਦਾ ਦੋ ਤਿੰਨ ਪਾਰਟੀਆਂ ਬਦਲ ਕੇ ਆਇਆ ਹੋਵੇ ਉਹਦਾ ਪਤਾ ਹੁੰਦਾ ਕਿ ਇਸ ਪਾਰਟੀ 'ਚ ਜ਼ਿਆਦਾ ਚਿਰ ਨਹੀਂ ਰਹਿਣਾ ਪਰ ਕੋਈ ਟਕਸਾਲੀ ਪਰਵਾਰ ਦਾ ਕੋਈ ਬੰਦਾ ਚਲੇ ਜੇ ਤੇ ਉਸ ਦਾ ਝੱਗਾ ਜ਼ਰੂਰ ਲੱਗਦਾ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜੇ ਕਾਂਗਰਸ ਪਾਰਟੀ ਮੈਨੂੰ ਟਿਕਟ ਦੇਊਗੀ ਤੇ ਬਹੁਤ ਤੱਕ ਦੇਖਦਾ ਇਲੈਕਸ਼ਨ ਰਹੂਗਾ ਜੇਕਰ ਪਾਰਟੀ ਨਹੀਂ ਵੀ ਟਿਕਟ ਦਿੰਦੀ ਤੇ ਜਿੰਨੂੰ ਵੀ ਟਿਕਟ ਦੇਊਗੀ ਉਸ ਦੀ ਜਿੱਤ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ ਪਾਰਟੀ ਛੱਡਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਮੇਰਾ ਗੁੱਸੇ ਨਾਰਾਜ਼ਗੀ ਜਰੂਰ ਸੀ ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ ਇੱਕ ਬੇਈਮਾਨ ਲੀਡਰ ਦੇ ਨਾਲ ਸੀ ਅੱਜ ਉਹ ਲੀਡਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾਰ ਨਹੀਂ ਰਿਹਾ ਤੇ ਮੇਰਾ ਜਿਹੜਾ ਵਾ ਨਰਾਜ਼ਗੀ ਭਰਦੀ ਨਹੀਂ ਸੋ ਮੈਂ ਆਪਣੇ ਪਰਵਾਹ ਨੂੰ ਤਿੰਤੀ ਕਰਦਾ ਕਿ ਤੁਸੀਂ ਹਮੇਸ਼ਾ ਹੀ ਚੰਗੇ ਇਮਾਨਦਾਰ ਲੀਤਰਾਦਿਲ ਹਮੇਸ਼ਾ ਤੁਸੀਂ ਸਮਰਥਨ ਕੀਤਾ ਇਸ ਵਾਰ ਵੀ ਤੁਸੀਂ ਸਾਡੀ ਕਾਂਗਰਸ ਨੂੰ ਕਰੋ ਧੰਨਵਾਦ ਜੈ ਹਿੰਦ ਜੈ ਪੰਜਾਬ ਵਾਇਬਰ ਜੀ ਦਾ ਹਾਲ ਸਾਹਿਬ ਵਾਇਬਰ ਜੀ ਦੀ ਖਿਫਤ